ਇਸ ਵੇਲੇ ਦੀ ਵੱਡੀ ਖਬਰ ਬਟਾਲਾ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ ਕਿ ਬਟਾਲਾ ਨੇੜਲੇ ਪਿੰਡ ਉਦਨਵਾਲ ਵਿਖੇ ਪੁਲਿਸ ਸਟੇਸ਼ਨ ਥਾਣਾ ਘੁਮਾਣ ਦੇ ਇੱਕ ਪੈਟਰੋਲ ਪੰਪ ਦੇ ਲੁਟੇਰਿਆਂ ਵੱਲੋਂ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਪੈਟਰੋਲ ਪੰਪ ਦੇ ਪਹਿਰੇਦਾਰਾਂ ਕੋਲ ਨਕਦੀ ਲੁੱਟਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਤਾਂ ਪੈਟਰੋਲ ਪੰਪ ਦੇ ਪਹਿਰੇਦਾਰਾਂ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ। ਲੁਟੇਰਿਆਂ ਵੱਲੋਂ ਗੋਲੀ ਚਲਾਈ ਗਈ। ਉੱਥੇ ਹੀ ਗੋਲੀ ਲੱਗਣ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਸ ਦੀ ਮ੍ਰਿਤਕ ਦੇਹ ਬਟਾਲਾ ਦੇ ਸਰਕਾਰੀ ਹਸਪਤਾਲ ਲਿਆਂਦੀ ਗਈ। ਦੂਸਰੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਪੁਲਿਸ ਜਾਂਚ ਕਰ ਰਹੀ ਹੈ। ਉੱਥੇ ਹੀ ਦੋਵੇਂ ਹੀ ਪੈਟਰੋਲ ਪੰਪ ਦੇ ਪਹਿਰੇਦਾਰ ਹਿਮਾਚਲ ਪ੍ਰਦੇਸ਼ ਦੇ ਦੱਸੇ ਜਾ ਰਹੇ ਹਨ ਅਤੇ ਉੱਥੇ ਹੀ ਸਿਵਲ ਹਸਪਤਾਲ ਬਟਾਲਾ ਦੇ ਡਾਕਟਰ ਸਾਹਿਲ ਕੁਮਾਰ ਨੇ ਦੱਸਿਆ ਕਿ ਮਰਨ ਵਾਲਾ ਕੇਵਲ ਕੁਮਾਰ ਚਾਲੀ ਸਾਲ ਦਾ ਸੀ ਅਤੇ ਜ਼ਖਮੀ ਰਵੀ ਕੁਮਾਰ, ਜਿਸ ਦੀ ਉਮਰ ਕਰੀਬ ਛੱਤੀ ਸਾਲ ਹੈ। ਬਟਾਲਾ ਨੇੜਲੇ ਪਿੰਡ ਉਦਨਵਾਲ ਵਿਖੇ ਪੁਲਿਸ ਸਟੇਸ਼ਨ ਥਾਣਾ ਘੁਮਾਣ ਦੇ ਇੱਕ ਪੈਟਰੋਲ ਪੰਪ ਦੇ ਲੁਟੇਰਿਆਂ ਵੱਲੋਂ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਦੇਖੋ ਲਾਈਵ ਤਸਵੀਰਾਂ News Punjab ਤੇ। ਅਣਪ*ਛਾਤੇ ਨੌਜਵਾਨਾਂ ਵੱਲੋਂ ਲੁੱਟਣ ਦੀ ਨੀਅਤ ਨਾਲ ਪੈਟਰੋਲ ਪੰਪ ਤੇ ਕੀਤਾ ਹਮਲਾ।
ਅੱਜ ਸਾਡੇ ਕੋਲ ਤਕਰੀਬਨ ਅ, ਪੌਣੇ ਨੌਂ ਵਜੇ ਇੱਕ ਪੇਸ਼ੈਂਟ ਕੇਵਲ ਸਿੰਘ ਨਾਮ ਜੋ ਦੱਸਿਆ ਜਾ ਰਿਹਾ, ਅਪਰੋਕਸੀਮੇਟਲੀ ਕੋਈ ਚਾਲੀ ਕੁ ਸਾਲ ਏਜ ਸੀਗੀ ਤੇ ਇੱਕ ਅ, ਪੈਟਰੋਲ ਪੰਪ ਦੇ ਜਿਹੜੇ ਓਨਰ ਸੀਗੇ, ਉਹ ਲੈ ਕੇ ਆਏ ਸੀਗੇ। ਜਿਹੜਾ ਪੇਸ਼ੈਂਟ ਕੇਵਲ ਸਿੰਘ ਹੈ, ਇਹ ਬ੍ਰੌਟ ਡੈਡ ਆਇਆ ਸੀਗਾ ਤੇ ਉਹਨਾਂ ਦੇ ਪੈਟਰੋਲ ਪੰਪ ਤੇ ਅ, ਕੰਮ ਕਰਦਾ ਸੀਗਾ। ਐਸ ਪਰ ਜੋ ਉਹਨਾਂ ਦੀ ਅਕੰਪਨੀਡ ਪਰਸਨ ਦੀ ਹਿਸਟਰੀ ਹੈ, ਇਹ gun shot, alleged history of gun shot ਨਾਲ ਇੱਥੇ ਆਇਆ ਤੇ ਜਦੋਂ ਆਇਆ ਉਸ ਟਾਈਮ ਡੈਥ ਹੋ ਚੁੱਕੀ ਸੀ, ਪੇਸ਼ੈਂਟ ਬ੍ਰੌਟ ਡੈਡ ਸੀਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਸਾਡੇ ਕੋਲ ਤਕਰੀਬਨ ਸ- ਅਹ ਸਵਾ ਨੌ ਵਜੇ ਇੱਕ ਹੋਰ ਪੇਸ਼ੈਂਟ ਰਵੀ ਕੁਮਾਰ ਨਾਮ ਦਾ, son of Girdhari Lal, age thirty six year, ਇਹ ਵੀ ਸਾਡੇ ਕੋਲ ਅਹ, ਸਵਾ ਨੌ ਵਜੇ ਪ੍ਰੈਜ਼ੈਂਟ ਕੀਤਾ ਇੱਧਰ ਸਿਵਲ ਹਸਪੀਟਲ ਬਟਾਲਾ 'ਚ ਤੇ ਇਹਦੇ alleged history of gun shot ਸੀਗੀ। ਇਹਦੀ ਹਾਲ ਕੰਡੀਸ਼ਨ ਥੋੜੀ ਸੀਰੀਅਸਨੈਸ, ਗੰਭੀਰ ਹਾਲਤ ਨੂੰ ਦੇਖਦੇ ਹੋਏ ਇਹਨੂੰ ਫਰਦਰ ਰੈਫਰ ਕਰ ਦਿੱਤਾ ਗਿਆ ਹਾਇਰ ਸੈਂਟਰ ਸਾਡੇ ਗੁਰੂ ਨਾਨਕ ਦੇਵ ਅਹ, ਚ ਅਹ, ਤੇ ਇਹ ਵੀ ਐਸ ਪਰ ਜੋ ਸੇਮ ਪੈਟਰੋਲ ਪੰਪ ਤੇ ਹੀ ਕੰਮ ਕਰਦਾ ਸੀਗਾ ਤੇ ਐਸ ਪਰ ਜਿਹੜੇ ਉਹਨਾਂ ਦੀ ਪੈਟਰੋਲ ਪੰਪ ਓਨਰਸ ਦੀ ਹਿਸਟਰੀ ਸਾਹਮਣੇ ਵੀ alleged history of gun shot ਨਾਲ ਇੱਥੇ ਆਇਆ ਸੀ।
ਤੇ ਸਰ, ਇਹ ਦੱਸਿਆ ਜਾ ਰਿਹਾ ਕਿ ਹਿਮਾਚਲ ਪ੍ਰਦੇਸ਼
ਅਹ ਨਹੀਂ, ਇੱਕ ਪੇਸ਼ੈਂਟ ਸੀਗਾ ਅਹ, ਅਹ, ਕੇਵਲ ਸਿੰਘ, ਉਹ ਅਹ, ਕੰਮ ਤਾਂ ਉਧਰ ਕਰਦਾ, ਬਾਕੀ ਇਹ ਤੁਹਾਨੂੰ petrol pump owner can tell you better ਇਸ ਚੀਜ਼ ਬਾਰੇ ਮੈਨੂੰ।
ਤੇ ਇਹ ਪੈਟਰੋਲ ਪੰਪ ਤੇ ਕੀ ਕਰਦੀ ਸੀ?
ਇਹ ਤਾਂ ਪੈਟਰੋਲ ਪੰਪ ਓਨਰ ਉਧਰ ਹੀ ਕੰਮ ਕੁਮ ਕਰਦੇ ਨੇ, I don't know about this thing. ਤੇ ਉਹਨਾਂ ਨੇ ਉਹਨਾਂ ਜੋ ਉਹਨਾਂ ਨੇ ਦੱਸਿਆ ਵੀ ਸਾਡੇ ਉਧਰ ਹੀ ਕੰਮ।